ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਸੋ ਸੰਗਤ ਜੀ, ਨਵੀਂ ਵੀਡੀਓ ਨਵੇਂ Gurdwara ਸਾਹਿਬ ਦੇ ਵਿੱਚ ਆਏ ਆਪਾਂ। Gurdwara ਸਾਹਿਬ ਦਾ ਨਾਮ ਤੁਸੀਂ ਦੇਖ ਸਕਦੇ ਹੋ ਪਿੱਛੇ, Gurdwara ਚੁਬਾਰਾ ਸਾਹਿਬ ਪਾਤ ਦਸਵੀਂ। ਸੋ ਸੰਗਤ ਜੀ, ਅਸੀਂ ਇਧਰ Gurdwara ਸਾਹਿਬ ਚਰਨ ਕਮਲ ਦੇ ਵਿੱਚ ਹੋ ਕੇ ਤੇ ਆਪਾਂ ਆਏ ਹਾਂ Gurdwara ਸਾਹਿਬ ਚੁਬਾਰਾ ਸਾਹਿਬ। ਤੁਸੀਂ ਦੇਖ ਸਕਦੇ ਹੋ ਇੱਧਰ Gurdwara Charan Kamal Sahib, Gurdwara Chaubara Sahib, Gurdwara ਸ਼੍ਰੀ ਗਣੀ ਖਵੀ ਨਵੀਂ ਖਾਂ, ਸ਼੍ਰੀ ਗੁਰੂ ਪਾਣ ਭੇਟ ਸਾਹਿਬ। ਸੋ ਸੰਗਤ ਜੀ, ਆਓ ਤੁਹਾਨੂੰ Gurdwara ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਇਸ Gurdwara ਸਾਹਿਬ ਤੋਂ ਬਾਅਦ ਆਪਾਂ ਗੁਰਦੁਆਰਾ ਗਨੀ ਖਾਂ ਨਵੀਂ ਖਾਂ ਦੇ ਵਿੱਚ ਜਾਵਾਂਗੇ ਤੇ ਕਿਰਪਾਨ ਭੇਟ ਸਾਹਿਬ। ਆਓ Gurdwara ਸਾਹਿਬ ਦੇ ਦਰਸ਼ਨ ਕਰਾਈਏ, ਆਜੋ। ਸੋ ਸੰਗਤ ਜੀ, Gurdwara ਸਾਹਿਬ ਇਧਰਲੀ ਸਾਈਡ ਜੋੜੇ ਜਮ੍ਹਾਂ ਹੁੰਦੇ ਆ ਤੇ ਆ ਤੁਸੀਂ ਦੇਖ ਸਕਦੇ ਹੋ ਲਿਖਿਆ ਜ਼ਰੂਰੀ ਸੂਚਨਾ, Gurdwara ਸਾਹਿਬ ਦੇ ਪਵਿੱਤਰ ਨੂੰ ਮੁੱਖ ਰੱਖਦੇ ਇਸ ਲਈ ਹਿੰਦੂ ਹਦੂਦ ਦੇ ਅੰਦਰ ਬੀੜੀ, ਸਿਗਰਟ, ਤੰਬਾਕੂ ਕਿਸੇ ਕਿਸਮ ਦਾ ਵਸਤੂ ਲੈ ਕੇ ਜਾਣਾ ਸਖਤ ਮਨਾ ਹੈ। ਆਓ ਸੰਗਤ ਜੀ, ਹੁਣ ਆਪਾਂ ਗੁਰੂ ਸਾਹਿਬ ਦੇ ਅੰਦਰ ਜਾਂਦੇ ਹਾਂ, ਆਜੋ। ਆਓ ਸੰਗਤ ਜੀ, Gurdwara ਸਾਹਿਬ ਦੇ ਅੰਦਰ ਜਾਂਦੇ ਹਾਂ, ਆਜੋ। ਤੁਸੀਂ ਸੰਗਤ ਜੀ Gurdwara ਸਾਹਿਬ ਦੇਖ ਸਕਦੇ ਹੋ।
ਸੰਗਤ ਜੀ, ਉਹ ਦੂਸਰੀ ਸਾਈਡ ਪਿੰਡ ਦਾ ਦੂਜਾ ਰਸਤਾ ਹੈ। ਇਸ Gurdwara ਸਾਹਿਬ ਦੇ ਦੋ ਰਸਤੇ ਨੇ, ਤੁਸੀਂ ਆਹ ਦੇਖ ਸਕਦੇ ਹੋ, ਇਹ ਦੂਸਰਾ ਰਸਤਾ ਪਿੰਡ ਦਾ, ਇੱਧਰ ਥਾਣੀ ਵੀ ਆਪਾਂ ਆ ਸਕਦੇ ਹਾਂ। ਸੋ ਸੰਗਤ ਜੀ,
ਤੇ ਆਓ ਆਪਾਂ ਨਿਸ਼ਾਨ ਸਾਹਿਬ ਦੇ ਮੱਥਾ ਟੇਕਦੇ ਹਾਂ, ਆਜੋ। ਹੇ ਪ੍ਰਮਾਤਮਾ, ਜੋ ਵੀ ਇਹ ਵੀਡੀਓ ਦੇਖਦਾ ਉਹਨਾਂ ਦੇ ਘਰੇ ਸੁੱਖ ਸ਼ਾਂਤੀ, ਕਾਰੋਬਾਰ ਚਲਾਇਓ ਤੇ ਉਹਨਾਂ ਦੀ ਸਿਹਤ ਦੀ ਤੰਦਰੁਸਤੀ ਤੇ ਉਹਨਾਂ ਨੂੰ ਨਾਮ ਜਪਣ ਦਾ ਬਲ ਬਖਸ਼ਿਓ। ਬਾਬਾ ਜੀ ਮਿਹਰ ਕਰਿਓ ਸਾਰੇ ਉੱਤੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਹੁਣ Gurdwara ਸਾਹਿਬ ਦੇ ਤੁਹਾਨੂੰ ਦਰਬਾਰ ਦੇ ਅੰਦਰ ਲੈ ਕੇ ਜਾਂਦੇ ਹਾਂ, ਆਜੋ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, Gurdwara ਚੁਬਾਰਾ ਸਾਹਿਬ ਜੀ ਦੇ ਦਰਬਾਰ ਦੇ ਅੰਦਰ ਆਓ, ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ, ਨਾਲੇ ਆਪ ਕਰਦੇ ਹਾਂ, ਆਜੋ। ਸਤਿਨਾਮ ਸ਼੍ਰੀ ਵਾਹਿਗੁਰੂ। ਬਾਬਾ ਜੀ ਚੜ੍ਹਦੀ ਕਲਾ ਵਿੱਚ ਰੱਖਿਓ, ਜੇ ਕੋਈ ਗਲਤੀ ਹੋ ਗਈ ਤਾਂ ਮਾਫ਼ ਕਰ ਦਿਓ।
ਭੱਠਾ ਸਾਹਿਬ, ਇਸ ਭੱਠੇ ਵਿੱਚ ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਭੱਠ ਸਾਹਿਬ। ਇਸ ਭੱਠ ਵਿੱਚ ਪਾਤਸ਼ਾਹ ਦਸਵੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚੋਲਿਆਂ ਨੂੰ ਨੀਲਾ ਰੰਗ ਕੀਤਾ ਗਿਆ ਸੀ। ਆਓ ਸੰਗਤ ਜੀ, ਇਸ ਦੇ ਦਰਸ਼ਨ ਕਰਾਉਣ ਤੋਂ ਬਾਅਦ ਆਪਾਂ ਤੁਹਾਨੂੰ ਪੂਰੇ ਦਰਬਾਰ ਦੇ ਦਰਸ਼ਨ ਕਰਾਉਂਦੇ ਹਾਂ। ਆਜੋ। ਲੋ ਸੰਗਤ ਜੀ, ਤੁਸੀਂ Gurdwara ਸਾਹਿਬ ਦਰਬਾਰ ਦੇ ਅੰਦਰ ਦਾ ਤੁਸੀਂ ਦਰਸ਼ਨ ਕਰ ਸਕਦੇ ਹੋ। Gurdwara ਚੁਬਾਰਾ ਸਾਹਿਬ ਜੀ ਦੇ ਦਰਬਾਰ ਹਾਲ ਦੀ ਦਾ ਤੁਸੀਂ ਦਰਸ਼ਨ ਕਰ ਸਕਦੇ ਹੋ। ਇੱਧਰ ਸੇਵਾਦਾਰ ਬੈਠੇ ਨੇ ਜੋ ਕਿ ਪ੍ਰਸ਼ਾਦ ਦੀ ਡਿਊਟੀ ਤੇ ਬੈਠੇ ਨੇ। ਸੋ ਉਧਰਲੀ ਸਾਈਡ ਤੁਸੀਂ ਦਰਸ਼ਨ ਕੀਤੇ ਸੀਗੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਚੋਲਿਆਂ ਦਾ ਰੰਗ ਨੀਲਾ ਕੀਤਾ ਸੀ। ਸੋ ਸੰਗਤ ਜੀ, ਜੇ ਤੁਹਾਨੂੰ ਇਸ Gurdwara ਸਾਹਿਬ ਦਾ ਵਲੋਗ ਤੁਹਾਨੂੰ ਚੰਗਾ ਲੱਗ ਰਿਹਾ ਤੇ ਚੱਲਦੀ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਆਓ ਹੁਣ ਤੁਹਾਨੂੰ ਲੈ ਚੱਲਦੇ ਹਾਂ Gurdwara ਸਾਹਿਬ ਦਾ ਲੰਗਰ ਹਾਲ, ਉੱਥੇ ਦਾ ਤੁਹਾਨੂੰ ਲੰਗਰ ਹਾਲ ਦਿਖਾਉਂਦੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ Gurdwara ਸਾਹਿਬ ਦਾ ਇਤਿਹਾਸ ਦੱਸਾਂਗੇ। Gurdwara ਸਾਹਿਬ ਦੇ ਲੰਗਰ ਹਾਲ ਤੇ ਤੁਹਾਨੂੰ ਪੂਰਾ Gurdwara ਸਾਹਿਬ ਦਿਖਾਉਂਦੇ ਆ, ਆਜੋ। ਇਹ ਤੁਸੀਂ ਦੇਖ ਸਕਦੇ ਹੋ, ਇਹ ਇਹ Gurdwara ਦਾ ਲੰਗਰ ਹਾਲ ਆ ਜੋ ਤੁਸੀਂ ਦੇਖ ਸਕਦੇ ਹੋ, ਇਹ ਪੂਰਾ ਲੰਗਰ ਹਾਲ ਆ। ਇਹ Gurdwara ਸਾਹਿਬ ਦਾ ਲੰਗਰ ਹਾਲ ਆ। ਸੋ ਸੰਗਤ ਜੀ, ਇੱਕ ਬੇਨਤੀ ਹੋਰ ਆ, ਚੱਲਦੀ ਵੀਡੀਓ ਨੂੰ ਤੁਸੀਂ ਇਹ ਨਾ, ਇਸ Gurdwara ਸਾਹਿਬ ਦੇ ਵਿੱਚ ਸੰਗਤ ਬਹੁਤ ਘੱਟ ਆਉਂਦੀ ਹੈ। ਘੱਟ ਦਾ ਮਤਲਬ ਨਾ ਮਾਤਰ ਹੀ ਹੈ। ਜੋ ਅੱਜ ਦਾ ਦਿਨ ਐਤਵਾਰ ਦਾ ਦਿਨ ਹੈ, ਐਤਵਾਰ ਦੇ ਦਿਨ ਵੀ ਤੁਸੀਂ ਦੇਖ ਸਕਦੇ ਹੋ Gurdwara ਸਾਹਿਬ ਪੂਰਾ ਖਾਲੀ ਹੈ। ਸੋ ਜਿਹੜੀ ਵੀ ਸੰਗਤ ਇਹ ਵੀਡੀਓ ਦੇਖ ਰਹੀ ਆ, ਸੋ ਸੰਗਤ ਜੀ, ਤੁਹਾਨੂੰ ਸਾਰੀ ਸੰਗਤ ਨੂੰ ਬੇਨਤੀ ਆ ਕਿ ਤੁਸੀਂ ਇਸ Gurdwara ਸਾਹਿਬ ਦੇ ਵਿੱਚ ਜ਼ਰੂਰ ਦਰਸ਼ਨ ਕਰਿਓ ਇਸ Gurdwara ਸਾਹਿਬ ਨੂੰ ਤੇ Gurdwara ਸਾਹਿਬ ਆਓ। ਤੇ ਤੁਹਾਨੂੰ ਹੁਣ Gurdwara, ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਸੋ ਸੰਗਤ ਜੀ, Gurdwara ਚੁਬਾਰਾ ਸਾਹਿਬ ਜੀ ਦੇ ਇਤਿਹਾਸ ਵੱਲ ਆਪਾਂ ਆ ਚੁੱਕੇ ਹਾਂ। ਆਓ ਤੁਹਾਨੂੰ Gurdwara ਸਾਹਿਬ ਦੇ ਇਤਿਹਾਸ ਦੱਸੀਏ। ਤੁਸੀਂ ਸੰਗਤ ਜੀ ਪਿੱਛੇ ਦੇਖ ਸਕਦੇ ਹੋ, ਵਾਹਿਗੁਰੂ ਜੀ ਕਾ ਜੀ ਕੀ ਫਤਿਹ। ਸੰਕੇਤ ਇਤਿਹਾਸ Gurdwara ਸ਼੍ਰੀ ਚੁਬਾਰਾ ਸਾਹਿਬ ਮਾਛੀਵਾੜਾ ਸਾਹਿਬ। ਸ਼ਹਿ ਸ਼ਹਿਨਸ਼ਾਹ ਚੌਜੀ ਪ੍ਰੀਤਮ ਗੁਰੂ ਗੋਬਿੰਦ ਸਿੰਘ ਜੀ ਜੀ ਆਪਣੇ ਦੋ ਵੱਡੇ ਸਾਹਿਬਜ਼ਾਦੇ ਅਤੇ ਕੁਝ ਸਿੰਘਾਂ ਦੀ ਸ਼ਹੀਦੀ ਤੋਂ ਬਾਅਦ ਚਮਕੌਰ ਦੀ ਗੜ੍ਹੀ ਤੋਂ ਰਾਤ ਨੂੰ ਚਾਲੇ ਪਾ ਕੇ ਪਿੰਡ ਚੂਹੜਪੁਰ ਵਿਖੇ ਪਹੁੰਚ ਕੇ ਕੇ ਇੱਕ ਝਾੜ ਹੇਠਾਂ ਵਿਸ਼ਰਾਮ ਕੀਤਾ, ਜਿੱਥੇ ਹੁਣ ਗੁਰੂ ਸ਼੍ਰੀ ਝਾੜ ਸਾਹਿਬ ਸ਼ੋਭਿਤ ਹੈ। ਗੁਰੂ ਜੀ ਨੇ ਝਾੜ ਸਾਹਿਬ ਤੋਂ ਚੱਲ ਕੇ ਮਾਛੀਵਾੜੇ ਦੇ ਜੰਗਲਾਂ ਨੂੰ ਭਾਗ ਲਾਏ। ਗੁਰੂ ਜੀ ਗੁਲਾਬੇ ਅਤੇ ਪੰਜਾਬ ਦੇ ਖੂਹ ਤੇ ਪਹੁੰਚੇ ਅਤੇ ਖੂਹ ਤੋਂ ਮਿੱਟੀ ਦੀ ਟਿੰਡ ਲੈ ਕੇ ਜੀੜ ਦੇ ਦਰਖਤ ਜੰਡ ਦੇ ਦਰਖਤ ਹੇਠ ਟਿੰਡ ਨੂੰ ਸਰ੍ਹਾਣਾ ਰੱਖ ਕੇ ਆਰਾਮ ਕੀਤਾ। ਉਹ ਜੰਡ ਦਾ ਦਰਖਤ ਹਾਲੇ ਵੀ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਖੱਬੇ ਪਾਸੇ ਮੌਜੂਦ ਹੈ। ਉੱਥੇ ਗੁਰੂ ਜੀ ਨੇ ਪ੍ਰਮਾਤਮਾ ਨੂੰ ਯਾਦ ਕਰਦਿਆਂ ਪ੍ਰੀਤਮ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਸ਼ਬਦ ਉਚਾਰਨ ਕੀਤਾ। ਸਵੇਰੇ ਹੋਣ ਤੇ ਬਾਗ ਦੇ ਰਾਖੇ ਮਾਹੀ ਵੱਲੋਂ ਉਸ ਖੂਹ ਤੇ ਜਾਣ ਤੇ ਉੱਥੇ ਗੁਰੂ ਜੀ ਨੂੰ ਬੈਠ ਵੇਖਿਆ ਤਾਂ ਉਸਨੇ ਬਾਗ ਦੇ ਮਾਲਕ ਭਾਈ ਗੁਲਾਬੇ ਅਤੇ ਪੰਜਾਬੇ ਨੂੰ ਜਾ ਕੇ ਦੱਸਿਆ ਦੱਸਿਆ। ਪਤਾ ਲੱਗਣ ਤੇ ਭਾਈ ਗੁਲਾਬਾ ਅਤੇ ਪੰਜਾਬਾ ਖੂਹ ਤੋਂ ਗੁਰੂ ਜੀ ਨੂੰ ਆਪਣੇ ਘਰ ਇਸ ਜਗ੍ਹਾ ਮਾਛੀਵਾੜੇ ਲੈ ਆਇਆ, ਜਿੱਥੇ ਅੱਜ ਇਹ ਗੁਰਦੁਆਰਾ ਸ਼੍ਰੀ ਚੁਬਾਰਾ ਸਾਹਿਬ ਸੁਭਾਈਮਾਨ ਹੈ। ਇਸ ਜਗ੍ਹਾ ਪਰ ਹੀ ਇਸ ਜਗ੍ਹਾ ਪਰ ਹੀ ਮਾਤਾ ਹਰਦਈ ਜੀ, ਜੋ ਗੁਰੂ ਸਾਹਿਬ ਜੀ ਸਾਹਿਬ ਦੀ ਬਹੁਤ ਸ਼ਰਧਾਲੂ ਸੀ, ਤੇ ਅੰਤਿਮ ਇੱਛਾ ਪੂਰੀ ਕਰਦਿਆਂ ਉਸ ਵੱਲੋਂ ਸ਼ਰਧਾ ਨਾਲ ਤਿਆਰ ਕੀਤਾ ਪੁਸ਼ਾਕਾ ਗ੍ਰਹਿਣ ਕੀਤਾ ਅਤੇ ਬਾਅਦ ਵਿੱਚ ਇਸ ਪੁਸ਼ਾਕਾਂ ਨੂੰ ਉੱਚ ਦਾ ਪੀਰ ਬਣਨ ਸਮੇਂ ਲਲਾਰੀ ਪਾਸੋਂ ਨੀਲੇ ਰੰਗ ਵਿੱਚ ਗਵਾਇਆ। ਜਿਸ ਭੱਟ ਵਿੱਚ ਨੀਲਾ ਰੰਗ ਕਰਵਾਇਆ ਸੀ, ਉਸ ਭੱਟ ਅੱਜ ਵੀ Gurdwara ਸਾਹਿਬ ਸੁਸ਼ੋਭਿਤ ਹੈ। ਗੁਰੂ ਜੀ ਦੇ ਚਰਨ ਛੋਹ ਪ੍ਰਾਪਤ ਇਸ ਪਵਿੱਤਰ ਧਰਤੀ ਤੇ ਸੰਸਾਰ ਵਿੱਚੋਂ ਲੱਖ ਸ਼ਰਧਾਲੂ ਪੁੱਜੇ ਹਨ ਅਤੇ ਨਮਸਕਾਰ ਕਰਦੇ ਹਨ, ਆਪਣਾ ਜੀਵਨ ਸਫਲ ਕਰਦੇ ਹਨ। ਸੋ ਸੰਗਤ ਜੀ, ਤੁਸੀਂ ਇਸ Gurdwara ਸਾਹਿਬ ਦਾ ਇਤਿਹਾਸ ਸੁਣਿਆ, ਜਿਸ ਭੱਠ ਵਿੱਚ ਗੁਰ ਬਾਬ ਗੁਰੂ ਗੋਬਿੰਦ ਸਿੰਘ ਜੀ ਦਾ ਚੋਲਾ ਨੀਲਾ ਭੇਟ ਕੀਤਾ ਸੀ। ਸੋ ਸੰਗਤ ਜੀ, ਉਹ ਉਹਦਾ ਤੁਹਾਨੂੰ ਦਰਸ਼ਨ ਕਰਾਏ ਆ। ਸੋ ਸੰਗਤ ਜੀ, ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਸੋ ਸੰਗਤ ਜੀ, ਆਪਾਂ ਇਤਿਹਾਸਿਕ Gurdwara ਸਾਹਿਬ ਦੇ ਵਿੱਚ ਜਾਂਦੇ ਹਾਂ, ਉੱਥੇ ਦਾ ਤੁਹਾਨੂੰ ਇਤਿਹਾਸ ਦੱਸਦੇ ਹਾਂ। ਇਸ ਚੈਨਲ ਨਾਲ ਤੁਸੀਂ ਜਰੂਰ ਜੁੜਿਓ, ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਤਾਂ ਕਿ ਤੁਸੀਂ ਪੰਜਾਬ ਜਾਂ ਹੋਰ ਸੂਬਿਆਂ ਦੇ ਵਿੱਚ ਜੋ ਵੀ ਆਪਣੇ ਇਤਿਹਾਸਿਕ Gurdwara ਸਾਹਿਬ ਆ, ਉੱਥੋਂ ਦੇ ਦਰਸ਼ਨ ਕਰਿਓ। ਤੁਹਾਡੀ ਕਿਰਪਾ ਦੇ ਨਾਲ ਅਸੀਂ ਦੂਰ ਦੁਰਾਡੇ Gurdwara ਸਾਹਿਬ ਦੇ ਵਿੱਚ ਜਾਂਦੇ ਹਾਂ ਤੇ ਉੱਥੇ ਦਾ ਤੁਹਾਨੂੰ Gurdwara ਸਾਹਿਬ ਤੇ ਇਤਿਹਾਸ ਦੱਸਦੇ ਹਾਂ। ਤੇ ਆਪਣਾ ਪਿਆਰ ਇਸ ਚੈਨਲ ਨੂੰ ਜਰੂਰ ਦਿਓ, ਚੈਨਲ ਜਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜਰੂਰ ਦੱਸਿਓ ਕਿ ਤੁਹਾਨੂੰ ਅੱਗੇ ਹੋਰ ਕੀ ਚੰਗਾ ਮਾੜਾ ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਸੋ ਸੰਗਤ ਜੀ, ਜੋ ਵੀ ਇਹ ਵੀਡੀਓ ਦੇਖ ਰਿਹਾ ਸੰਗਤ ਜੀ, ਤੁਹਾਡੇ ਚਰਨਾਂ ਵਿੱਚ ਇੱਕ ਬੇਨਤੀ ਹੈ ਕਿ ਤੁਸੀਂ ਗੁਰਦੁਆਰਾ ਚੁਬਾਰਾ ਸਾਹਿਬ ਦੇ ਵਿੱਚ ਜ਼ਰੂਰ ਆਓ, ਕਿਉਂਕਿ ਅੱਜ ਐ- ਐਤਵਾਰ ਦਾ ਦਿਨ ਆ, ਸੰਗਤ ਇੱਥੇ ਬਹੁਤ ਘੱਟ ਦਿਖ ਰਹੀ ਆ, ਨਾ ਮਾਤਰ ਦੇ ਹਿਸਾਬ ਨਾਲ ਹੀ ਆ। ਸੋ ਸੰਗਤ ਜੀ, ਜਦ ਵੀ ਤੁਸੀਂ ਗੁਰਦੁਆਰਾ ਚਰਨ ਕਮਲ Gurdwara ਸਾਹਿਬ ਦੇ ਆਓ ਤਾਂ ਤੁਸੀਂ ਇੱਥੋਂ ਗੁਰਦੁਆਰਾ ਸਾਹਿਬ ਚੁਬਾਰਾ ਸਾਹਿਬ ਦੇ ਤੁਸੀਂ ਜ਼ਰੂਰ ਦਰਸ਼ਨ ਕਰੋ। ਇਹ ਵੀ ਗੁਰਦੁਆਰਾ ਸਾਹਿਬ ਇਤਿਹਾਸਿਕ ਆ। ਤੋ ਸੰਗਤ ਜੀ, ਇੱਥੇ ਗੁਰਦੁਆਰਾ ਸਾਹਿਬ ਦੇ ਜ਼ਰੂਰ ਦਰਸ਼ਨ ਕਰਿਓ, ਇਹੀ ਬੇਨਤੀ ਸੀ ਤੁਹਾਨੂੰ ਸੰਗਤ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।